Wirasti Shonk Punjab De YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਜੀ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਵਾਲੀਆਂ ਵੀਡੀਓ ਨੇ ਵੀ ਬਹੁਤ ਪਿਆਰ ਦਿੱਤਾ, ਅੱਜ ਫੇਰ ਆਪਾਂ ਦਿਲ ਦੀਆਂ ਗੱਲਾਂ ਦਾ ਅਗਲਾ ਭਾਗ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਵੀ ਇਸ ਭਾਗ ਨੂੰ ਵੀ ਉਨਾ ਹੀ ਪਿਆਰ ਦਿਓਗੇ। ਤੇ ਹੁਣ ਸਮਾਂ ਬਈ ਜਿਹੜਾ ਹੈਗਾ ਹੁਣ ਖੁਰਾਕ ਪਾਉਣ ਦਾ ਸਮਾਂ, ਤੇ ਕਿਉਂਕਿ ਜੋ ਬੰਦਿਆਂ ਨੇ ਹੁਣ ਪਰ ਜਿਨ੍ਹਾਂ ਤਾਂ ਸਾਫ਼ ਹੋਏ ਵੇ ਆ, ਚਲੋ ਉਹਨਾਂ ਤਾਂ ਵੱਖਰੀ ਗੱਲ ਹੈ। ਜਿਨ੍ਹਾਂ ਨੇ ਆਪਦੇ ਪਰ ਸਾਫ਼ ਕਰਨੇ ਆ, ਮੰਨ ਕੇ ਚੱਲੋ ਕੋਈ ਪੰਜਵੀਂ ਕਲੀ 'ਚ ਆਇਆ ਵਾ, ਕੋਈ ਛੇਵੀਂ ਕਲੀ 'ਚ ਆਇਆ ਵਾ, ਉਦੋਂ ਉੱਪਰਲੇ ਪਰ ਹੈ ਨਾ ਆਪਾਂ ਜਿਵੇਂ ਕਹਿੰਦੇ ਸਾਫ਼ ਕਰ ਸਕਦੇ ਹਾਂ। ਜਿਨ੍ਹਾਂ ਦੇ ਅੱਜ ਤੋਂ ਵੀਹ ਦਿਨ ਪਹਿਲਾਂ ਸਾਰ ਆ ਗਏ, ਉਹ ਉੱਪਰਲੇ ਪੰਜ ਛੱਡ ਕੇ ਅੰਦਰਲੇ ਸਾਫ਼ ਕਰ ਸਕਦੇ ਆ, ਕਿਉਂਕਿ ਹਰੇਕ ਬੰਦੇ ਨੂੰ ਐਂ ਹੁੰਦਾ ਵੀ ਕੋਈ ਪਰ ਸੱਟ ਨਾ ਜਾਵੇ। ਜਿਹੜੀਆਂ ਲਾਸਟ ਵਾਲੀਆਂ ਹੁੰਦੀਆਂ ਕਲੀਆਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਨਾ ਵਾਲਾ ਪੰਤਾਲੀ ਤੋਂ ਪੰਜਾਹ ਦਿਨ ਇਹ ਲੈ ਜਾਂਦੀਆਂ ਬਈ। ਅਤੇ ਜਿਹੜੀਆਂ ਅੰਦਰਲੇ ਪਰ ਹੁੰਦੇ ਆ, ਇਹ ਤਕਰੀਬਨ ਮੇਰੇ ਖਿਆਲ ਦੇ ਵਿੱਚ ਜਿੰਨਾ ਕੁ ਮੇਰਾ ਜਾਣੀ ਕਿ ਆਪਦਾ ਤਜਰਬਾ, ਬੱਤੀ ਤੇਤੀ ਦਿਨ, ਚੌਂਤੀ ਦਿਨ, ਬਸ ਇੱਥੇ ਕੁ ਤੱਕ ਆ ਜਾਂਦੀਆਂ। ਠੀਕ ਹੈ। ਜਿਹਨੇ ਵੀ ਪਰ ਸਾਫ਼ ਕਰਨੇ ਆ, ਪੂੰਝੇ ਸਾਫ਼ ਕਰਨੇ ਆ, ਵਿੱਚ ਬੰਦੇ ਨੂੰ ਹੁੰਦਾ ਵੀ ਪੂੰਝੇ ਵੀ ਵੱਡੇ ਆਉਣ ਹੈ ਨਾ, ਚੰਗੇ ਆਉਣ। ਕਈ ਕਬੂਤਰਾਂ ਦੇ ਮੰਨ ਕੇ ਚੱਲੋ ਵੀ ਜੇ ਪੂੰਝੇ ਵਿੱਚ ਤਾਂ ਝਾੜਦੇ ਨਹੀਂ ਬੱਚੇ, ਜਿਹੜੇ ਝਾੜ ਜਾਂਦੇ ਆ ਉਹਨਾਂ ਦੇ ਚਲ ਸਾਫ਼ ਵੀ ਆ ਜਾਂਦੇ, ਕਈਆਂ ਦੇ ਸਾਫ਼ ਵੀ ਨਹੀਂ ਆਉਂਦੇ, ਛੋਟੇ ਛੋਟੀਆਂ ਪੂਛਾਂ ਰਹਿ ਜਾਂਦੀਆਂ। ਪੂਛ ਦਾ ਪੂਰਾ ਹੀ ਸੰਤੁਲਨ ਬਣਾਉਣਾ ਪੈਂਦਾ ਕਬੂਤਰ ਨੂੰ, ਪੂਛ ਦੇ ਸਿਰ 'ਤੇ ਚੱਕਰ ਵੱਜਣਾ ਕਬੂਤਰ ਦਾ ਜਿਹੜਾ ਵੱਜਣਾ। ਜੇ ਪੂਛ ਚੰਗੀ ਹੋਊ, ਲੰਬੀ ਹੋਊ, ਭਾਰੀ ਹੋਊ ਤਾਂ ਬੈਟਰ ਆ ਉਹ, ਨਜਾਇਜ਼ ਭਾਰੀ ਵੀ ਨਾ ਹੋਵੇ, ਵੀ ਉਹਦੇ ਸਿਰ 'ਤੇ ਹੀ ਉਹਨੇ ਘੁੰਮਣਾ ਹੁੰਦਾ ਹੈ ਨਾ, ਪੂਛ ਦੇ ਸਿਰ 'ਤੇ। ਅਤੇ ਪੂਛ ਦਾ ਬਹੁਤ ਰੋਲ ਆ, ਡਿਮੈਂਸ਼ਨ ਬਰੋਬਰ ਚਾਹੀਦੀ ਆ ਪੱਲਿਆਂ ਦੀ ਵੀ, ਪੂਛ ਦੀ ਵੀ, ਹਰੇਕ ਚੀਜ਼ ਯਾਰ, ਹਰੇਕ ਚੀਜ਼ ਹੀ ਕੀਮਤੀ ਆ ਕਬੂਤਰ ਖਾਤਰ। ਬਾਕੀ ਅੱਡੋ ਅੱਡ ਸਭ ਦਾ ਤਰੀਕਾ, ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਕਿਸੇ ਬੰਦੇ ਦਾ ਤਰੀਕਾ ਪਰ ਸਾਫ਼ ਕਰਨ ਦਾ ਕਿਵੇਂ ਹੁੰਦਾ ਕਿਸੇ ਦਾ, ਮੈਂ ਤਾਂ ਆਪਦਾ ਤਜਰਬਾ ਦੱਸ ਸਕਦਾ ਜਾਂ ਜੋ ਮਾੜਾ ਮੋਟਾ ਮੈਨੂੰ ਜਿੰਨਾ ਕੁ ਪਤਾ ਲੱਗ ਗਿਆ ਹੈ ਨਾ। ਚਲੋ ਹਰੇਕ ਬੰਦਾ ਕੁਛ ਨਾ ਕੁਛ ਆਪਦੀ ਜ਼ਿੰਦਗੀ ਦੇ ਵਿੱਚ ਸਿੱਖੀ ਹੋਈ ਜਾਂਦਾ। ਜਿਵੇਂ ਆਪਾਂ ਕਹਿ ਦਈਏ ਵੀ ਬੰਦਾ ਕਹਿ ਦੇ ਮੈਂ ਸੰਪੂਰਨ ਹੋ ਗਿਆ, ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ, ਸੰਪੂਰਨ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਪੂਰਾ ਹੁੰਦਾ ਬੰਦਾ ਹੈ ਨਾ। ਅਤੇ ਸਿੱਖਣ ਲਈ ਸਦਾ ਸਿੱਖੋ, ਜਿੱਥੋਂ ਸਿੱਖਿਆ ਜਾਂਦਾ, ਜੇ ਕੋਈ ਚੰਗੀ ਚੀਜ਼ ਮਿਲਦੀ ਹੈ ਸਿੱਖ ਲਓ, ਨਹੀਂ ਛੱਡ ਦਿਓ। ਪਰ ਸਾਫ਼ ਕਰ ਲਏ, ਠੀਕ ਆ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣਾ ਵੀ ਜਿਹੜੇ ਭਰਾਵਾਂ ਨੇ ਡੇਢ ਤੋਂ ਦੋ ਮਹੀਨੇ ਹੋ ਗਏ ਦਵਾਈ ਲਾਈ ਨੂੰ, ਮੈਂ ਤਾਂ ਇੱਕ ਗੱਲ ਕਹਿਣਾ ਵੀ ਉਹਨਾਂ ਨੂੰ ਦਵਾਈ ਲਾਉਣ ਦਾ ਕੋਈ ਫਾਇਦਾ ਨਹੀਂ। ਕਿਸੇ ਦੇ ਤੁਹਾਡਾ ਜੇ ਆਪਦਾ ਤਜਰਬਾ ਤੁਸੀਂ ਕਰ ਸਕਦੇ ਜਾਂ ਤੁਸੀਂ ਕਿਸੇ ਬੰਦੇ ਨੂੰ ਫੋਲੋ ਕਰਦੇ ਹੋ ਹੈ ਨਾ, ਵੀ ਹਾਂ ਉਹਦੀ ਗੱਲ 'ਤੇ ਹੀ ਅਮਲ ਕਰਨਾ, ਉਹਦੇ ਜਿਵੇਂ ਉਹ ਕਹਿੰਦਾ ਉਵੇਂ ਕਰ ਸਕਦੇ ਹੋ। ਪਰ ਮੇਰਾ ਮੰਨਣਾ ਇਹ ਆ ਵੀ ਮੁੜੱਪਾਂ ਵਾਲੀ ਦਵਾਈ ਆ ਜਿਹੜੀ ਬਾਈ, ਉਹ ਦੋ ਤੋਂ ਢਾਈ ਮਹੀਨਿਆਂ ਬਾਅਦ ਹੀ ਲਾਉਣੀ ਚਾਹੀਦੀ ਹੈ।
ਠੀਕ ਹੈ। ਅਤੇ ਹਾਂ, ਬਾਜ਼ੀਆਂ ਵੇਲੇ ਆਪਾਂ ਲਾ ਸਕਦੇ ਹਾਂ, ਉਹ ਵੀ ਆਪਾਂ ਕੇਰਾਂ ਆਪਾਂ ਨੂੰ ਉਹ ਹੋ ਜਾਂਦਾ ਵੀ ਕੱਢਣ ਤੋਂ ਪਹਿਲਾਂ ਲਾ ਲੈਂਦੇ ਆ, ਉਦੋਂ ਬਾਅਦ ਜਦੋਂ ਲਗਾਤਾਰ ਡਾਈਆਂ ਜਿਹੀਆਂ ਹੋ ਜਾਂਦੀਆਂ ਦਸ ਕੁ ਦਿਨਾਂ ਬਾਅਦ ਫਿਰ ਬੰਦੇ ਦੁਬਾਰੇ ਲਾ ਦਿੰਦੇ ਆ, ਵੀ ਚਲੋ ਸ਼ੱਕ ਵਹਿਮ ਜਿਹੜਾ ਸਾਰਾ ਜਾਣੀ ਕਿ ਖਤਮ ਹੋ ਜਾਂਦਾ। ਅਤੇ ਵੈਸੇ ਅਸੀਂ ਤਾਂ ਜ਼ਿਆਦਾਤਰ ਆਪਾਂ ਤਾਂ ਕਬੀਲਾ ਵਰਤਦੇ ਹਾਂ, ਜਾਂ ਆਪਾਂ ਕਈ ਵਾਰੀ ਹਾਈਟੈਕ ਵੀ ਲਾ ਦਿੰਦੇ ਹਾਂ, ਜਾਂ ਮੰਨ ਕੇ ਚੱਲੋ ਇੱਕ ਦੋ ਵਾਰੀ ਮੈਟਰੋਜਲ ਦੇ ਤੀ, ਉਹਦੇ ਨਾਲ ਵੀ ਬਹੁਤ ਜਾਣੀ ਕਿ ਇਹ ਚੀਜ਼ ਦਾ ਅਸਰ ਮਿਲਦਾ ਹੈਗਾ, ਵਧੀਆ ਰਿਜ਼ਲਟ ਦਿੰਦੀ ਹੈ ਚੀਜ਼ ਇਹ। ਅਤੇ ਕਬੀਲਾ ਤਾਂ ਆਪਣਾ ਤੁਹਾਨੂੰ ਦੱਸਿਆ ਬਾਈ ਆ ਵੀ ਕਿਵੇਂ ਲਾਉਣਾ, ਕੀ ਗੱਲਬਾਤ ਆ, ਆਪਾਂ ਤਾਂ ਡਾਈਆਂ ਦੇ ਵਿੱਚ ਉਹ ਲਾ ਦਈਦਾ, ਪੂਰਾ ਵਧੀਆ ਰਿਜ਼ਲਟ ਆ ਉਹਦਾ। ਪਰ ਮਨ ਦੇ ਜਿਹਦਾ ਜਿਹਦੇ ਵਿੱਚ ਚੀਜ਼ ਦਾ ਵਹਿਮ ਹੋ ਜੇ ਉਹਦਾ ਇਲਾਜ ਕੋਈ ਨਹੀਂ ਹੁੰਦਾ। ਜੇ ਤੁਹਾਡੇ ਕਬੂਤਰ ਥੱਲਿਓਂ ਗੁਲਾਬੀ ਹੋਣ ਲੱਗ ਗਏ, ਲਾਲ ਹੋਣ ਲੱਗ ਗਏ, ਉਦੋਂ ਵਹਿਮ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਵਿੱਚ ਬੰਦਿਆਂ ਦੇ ਬਹੁਤ ਮੈਸੇਜ ਆਉਂਦੇ ਆ ਵੀ ਮੜੱਪ ਕੱਢਦੇ ਨਹੀਂ ਜਾਂ ਕੋਈ ਹੋਰ ਆ, ਠੀਕ ਆ, ਚਲੋ ਉਹ ਬਾਅਦ ਪਾਵਾਂਗੇ ਆਪਾਂ ਵੀਡੀਓ, ਪਰ ਸਾਫ਼ ਕਰ ਲਏ ਬਾਈ, ਹੈ ਨਾ। ਮੰਨ ਕੇ ਚੱਲੋ ਵੀ ਆਪਾਂ ਕਰੇ ਕਰਤੇ ਜਿੰਨੇ ਵੀ ਖਿੱਚਣਾ ਖਿੱਚਤੇ ਆਪਾਂ। ਅਤੇ ਉਹ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਮੈਂ ਤਾਂ ਇੱਕ ਹੀ ਗੱਲ ਦਾ ਤਜਰਬਾ ਜ਼ਿੰਦਗੀ ਦੇ ਵਿੱਚ ਕਰਿਆ ਵਿਆ ਵੀ ਦੇਖੋ, ਔਰਗੈਨਿਕ ਚੀਜ਼ ਔਰਗੈਨਿਕ ਹੀ ਹੁੰਦੀ ਆ, ਠੀਕ ਆ। ਜਿਹੜੀ ਆਪਾਂ ਮੈਡੀਸਨ ਹੁੰਦੀ ਆ, ਉਹ ਮੈਡੀਸਨ ਦਾ ਰੂਪ ਹੀ ਦਿੰਦੀ ਆ ਉਹ। ਮੈਡੀਸਨ ਤਾਂ ਆਪਾਂ ਤਾਂ ਵਰਤ ਸਕਦੇ ਹਾਂ ਜੇ ਮੂਹਰੇ ਕੋਈ ਆਪਣੇ ਕੋਲ ਹੱਲ ਨਾ ਹੋਵੇ ਜਾਂ ਚੀਜ਼ ਸਿਰ 'ਤੇ ਚੜ੍ਹੀ ਆਉਂਦੀ ਹੋਵੇ, ਆਪਾਂ ਛੇਤੀ ਉਹਨੂੰ ਐਕਟਿਵ ਕਰਨਾ ਹੋਵੇ। ਪਰ ਉਹ ਪੰਪ ਤਾਂ ਕਰ ਦੂ ਛੇਤੀ, ਪਰ ਉਹ ਲੰਬਾ ਟਾਈਮ ਰਿਜ਼ਲਟ ਨਹੀਂ ਦਿੰਦੀ ਹੈਗੀ। ਲੰਬਾ ਟਾਈਮ ਰਿਜ਼ਲਟ ਔਰਗੈਨਿਕ ਚੀਜ਼ ਨਹੀਂ ਦੇਣਾ। ਜੇ ਆਪਾਂ ਖੁਰਾਕ ਪਾਵਾਂਗੇ ਉਹਨੇ ਲੰਬਾ ਟਾਈਮ ਦੇਣਾ, ਠੀਕ ਹੈ। ਲੰਬੀ ਰੇਸ ਦੇ ਘੋੜੇ ਬਣਨਾ ਤਾਂ ਆਪਾਂ ਨੂੰ ਦੇਸੀ ਚੀਜ਼ਾਂ ਦੇ ਉੱਤੇ ਚੱਲਣਾ ਪੈਣਾ। ਕਬੂਤਰਾਂ ਨੂੰ ਬਾਈ ਦੇਸੀ ਖੁਰਾਕ ਪਾ ਕੇ ਵੀ ਤੁਸੀਂ ਮੰਨ ਕੇ ਚੱਲੋ ਹੁਣ ਪਲ ਪੱਲੇ ਖਿੱਚੇ ਆ ਤਾਂ ਖੂਨ ਆਟੋਮੈਟਿਕ ਵੀ ਵੱਧ ਚਾਹੀਦਾ ਕਬੂਤਰਾਂ ਦੇ ਵਿੱਚ, ਹੈ ਨਾ। ਨਹੀਂ ਕਬੂਤਰ ਸੁੱਕਣ ਵੀ ਲੱਗ ਜਾਂਦੇ ਆ ਹੋਰ ਵੀ ਅੰਦਰੋਂ। ਇੱਕ ਤਾਂ ਉਹ ਸੁੱਕਣ ਵਿੱਚ ਤਾਂ ਬੰਦਿਆਂ ਨੂੰ ਇਹ ਹੋ ਜਾਂਦਾ ਵੀ ਸੁੱਕਣ ਲੱਗ, ਸੁੱਕਣ ਦਾ ਕਾਰਨ ਇਹ ਆਪਾਂ ਡਰਾਈ ਖੁਰਾਕ ਵੀ ਵਿੱਚ ਬੰਦੇ ਪਾ ਦਿੰਦੇ ਆ ਬਾਈ, ਨੰਬਰ ਇੱਕ। ਪਰ ਉਹਦਾ ਵਹਿਮ ਬੰਦਿਆਂ ਨੂੰ ਹੋਰ ਗੱਲਾਂ ਦੇ ਬਹੁਤ ਹੋ ਜਾਂਦੇ ਵੀ ਮੜੱਪ ਹੋਣਗੇ, ਆਹ ਹੋ ਗਿਆ, ਆਹ ਹੋ ਗਿਆ। ਕੋਈ ਕਾਰਨ ਨਹੀਂ, ਡਰਾਈ ਖੁਰਾਕ ਕਰਕੇ ਜ਼ਿਆਦਾ ਸੁੱਕਣ ਲੱਗ ਜਾਂਦੇ ਆ ਕਬੂਤਰ, ਠੀਕ ਆ। ਜਦੋਂ ਉਹਨੂੰ ਸੁੱਕਾ ਦਾਣਾ ਆਪਾਂ ਕੋਈ ਪਾਉਣ ਲੱਗ ਜਾਂਦੇ ਆ, ਉਹਦੇ ਲਈ ਮੈਂ ਬੇਨਤੀ ਇਹੀ ਕਰਦਾ ਵੀ ਜਿੰਨਾ ਕੁ ਮੇਰਾ ਤਜਰਬਾ ਬਾਈ, ਜਿੰਨੀਆਂ ਹੁਣ ਇਹਨਾਂ ਨੂੰ ਇਕੱਲੀ ਇੱਕ ਕਣਕ ਪਾਉਣੀ ਹੈ, ਕਣਕ ਅਤੇ ਮੂੰਗੀ ਜ਼ਰੂਰੀ, ਪ੍ਰੋਟੀਨ ਸਭ ਤੋਂ ਵੱਧ ਮੂੰਗੀ ਦੇ ਵਿੱਚ ਹੈ। ਜੇ ਭਿਉਂ ਕੇ ਪਾਉਂਗੇ ਤਾਂ ਬਹੁਤ ਜ਼ਿਆਦਾ ਗੁਣਕਾਰੀ ਆ ਉਹ। ਬਾਰਾਂ ਘੰਟੇ ਜੇ ਉਹਨੂੰ ਭਿਉਂ ਕੇ ਪਾਉਂਗੇ ਤਾਂ ਬਹੁਤ ਹੀ ਜ਼ਿਆਦਾ ਗੁਣਕਾਰੀ ਆ ਮੂੰਗੀ। ਕਣਕ ਅਤੇ ਮੂੰਗੀ ਤਾਂ ਪਾਉਣੀ ਪੈਣੀ, ਜਿੰਨੀਆਂ ਪਾ ਸਕਦੇ ਹੋ ਇਹਦੇ ਨਾਲ ਤੁਸੀਂ ਤੇਲ ਵਾਲੀਆਂ ਚੀਜ਼ਾਂ ਪਾ ਸਕਦੇ ਹੋ। ਕਈ ਬੰਦੇ ਕਹਿਣਗੇ ਵੀ ਅਲਸੀ ਜਾਂ ਤਾਰਾ ਮੀਰਾ ਜਾਂ ਕੋਈ ਆਹ ਦੂਜਾ ਤਿਲ ਜਾਂ ਕਿਵੇਂ, ਬਾਈ ਕੋਈ ਚੱਕਰ ਨਹੀਂ ਹੈਗਾ ਜੇ ਉਹਦੀ ਡੋਜ਼ ਬਣਾਓਗੇ ਤੁਸੀਂ। ਸਰ੍ਹੋਂ, ਤਿਲ, ਤਾਰਾ ਮੀਰਾ, ਅਲਸੀ, ਜਿੰਨੀਆਂ ਹੁਣ ਇਹਨੂੰ ਤੇਲ ਵਾਲੀਆਂ, ਗੁੱਲੀ ਡੰਡਾ, ਤੇਲ ਵਾਲੀਆਂ ਚੀਜ਼ਾਂ ਪੈਣਗੀਆਂ। ਪਰ ਉਹ ਖੁਰਾਕ ਤੁਸੀਂ ਆਪਦੇ ਹਿਸਾਬ ਨਾਲ ਬਣਾਉਣੀ ਆ ਵੀ ਉਹ ਗਰਮੈਸ਼ ਵੀ ਨਾ ਕਰੇ। ਜਿਵੇਂ ਆਪਾਂ ਹੁਣ ਸਾਰੀ ਖਾਂਦੇ ਪੀਂਦੇ ਅਕਸਰ ਨੂੰ, ਠੀਕ ਆ। ਖੁਰਾਕ ਸਿਆਲਾਂ ਦੇ ਵਿੱਚ ਵੀ ਖਾਂਦੇ, ਹੋਰ ਵੀ ਆ, ਸਿਆਲਾਂ ਦੇ ਵਿੱਚ ਵੀ ਜੇ ਆਪਾਂ ਨਿਰੀ ਅੱਗ ਖਾਈ ਜਾਵਾਂਗੇ ਉਹ ਵੀ ਮਾੜੀ ਆ। ਉਹਦੇ ਨਾਲ ਵੀ ਆਪਾਂ ਨੂੰ ਜਿਹੜੇ ਭਲਵਾਨ ਨੇ ਜਾਂ ਕੋਈ ਹੋਰ ਆ, ਉਹ ਨਾਲ ਠੰਡੀਆਂ ਚੀਜ਼ਾਂ ਵੀ ਖਾਂਦੇ ਆ, ਉਹਦੇ ਨਾਲ ਆਪਾਂ ਨੂੰ ਲੀਵਰ ਫਿੱਟ ਰੱਖਣ ਖਾਤਰ ਉਹੋ ਜਿਹਾ ਦਾਣਾ ਬਣਾਉਣਾ ਪਊਗਾ ਵੀ ਉਹੋ ਜਿਹੀ ਮਾਤਰਾ ਉਹਦੀ ਵੱਧ ਹੋ ਜੂ, ਦੂਜੀਆਂ ਚੀਜ਼ਾਂ ਦੀ ਘੱਟ ਹੋ ਜੂ, ਠੀਕ ਆ। ਮੂੰਗੀ ਵੈਸੇ ਭਿਉਂ ਕੇ ਤੁਹਾਨੂੰ ਤਾਂ ਹੀ ਕਿਹਾ ਪਾਉਣ ਨੂੰ, ਤਸੀਰ ਉਹਦੀ ਠੰਡੀ ਹੋ ਜਾਂਦੀ ਹੁੰਦੀ ਆ। ਜੇ ਦੂਜੀਆਂ ਖੁਰਾਕਾਂ ਆਪਣੀਆਂ ਤੇਜ਼ ਨੇ ਤਾਂ ਮੂੰਗੀ ਨੇ ਤਾਂ ਪ੍ਰੋਟੀਨ ਪੂਰੀ ਕਰਨੀ ਆ। ਮੂੰਗੀ ਨੇ ਜਦੋਂ ਪ੍ਰੋਟੀਨ ਪ੍ਰੋਟੀਨ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਵੀ ਕਈ ਬੰਦੇ ਬਾਹਲੀ ਫਿੱਟ ਦਿੰਦੇ ਆ ਖੁਰਾਕ ਮੂੰਗੀ, ਬਾਹਲੀ ਪ੍ਰੋਟੀਨ ਵੀ ਮਾੜੀ ਆ। ਕਿਸੇ ਪਾਸੇ ਕਿਸੇ ਚੀਜ਼ ਦੇ ਉੱਤੇ ਪੜ੍ਹ ਲਿਓ, ਇਨਸਾਨ ਦੇ ਉੱਤੇ ਵੀ, ਚਾਹੇ ਮੈਡੀਕਲ ਦੇ ਵਿੱਚ ਰਿਸਰਚ ਕਰ ਲਿਓ, ਬੰਦੇ 'ਚ ਵੀ ਪ੍ਰੋਟੀਨ ਮਾੜੀ ਆ ਵਧੀ ਹੋਈ, ਠੀਕ ਹੈ। ਆਪਾਂ ਇਹਦਾ ਲੀਵਰ ਵੀ ਨਹੀਂ ਫੈਟੀ ਹੋਣ ਦੇਣਾ, ਛੋਟਾ ਜਿਹਾ ਜਾਨਵਰ ਆ, ਆਪਾਂ ਇਹਨੂੰ ਖੁਰਾਕ ਵੀ ਸਹੀ ਢੰਗ ਨਾਲ ਪਾ ਕੇ ਰੱਖਣੀ ਆ ਇਹਨੂੰ। ਪਰ ਭਰਾ ਬਣੇ ਜੇ ਜੇ ਤਾਂ ਮੈਨੂੰ ਫੋਲੋ ਕਰਦੇ ਹੋ, ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹਨੂੰ ਤੇਲ ਵਾਲੀਆਂ ਚੀਜ਼ਾਂ ਹੁਣ ਬਈ ਵੱਧ ਪਾਇਓ ਜਾਨਵਰ ਨੂੰ, ਠੀਕ ਆ। ਇਹ ਇਹਨੇ ਫੇਰ ਗਰੋਥ ਵੀ ਕਰਨੀ ਹੈ, ਠੀਕ ਆ। ਜੇ ਪਾਣੀ ਪੀਊਗਾ ਵੀ ਚਾਹੇ ਥੋੜ੍ਹਾ ਚਾਹੇ ਵੱਧ, ਪਰ ਇਹਨੂੰ ਅੰਦਰੋਂ ਐਨਰਜੀ ਮਿਲੂਗੀ, ਠੀਕ ਆ। ਉਹਨੇ ਅੰਦਰੋਂ ਆਇਲ ਰੱਖਣਾ ਇਹਨੂੰ। ਅਤੇ ਦੂਜੀ ਗੱਲ ਇੱਕ ਹੋਰ, ਜਿਹੜੇ ਭਰਾਵਾਂ ਦਾ ਹੋਰ ਸੀਗਾ ਸਿਸਟਮ ਵੀ ਹੈ ਨਾ, ਉਹ ਜੇ ਪਾ ਸਕਦੇ ਆ ਤਾਂ ਮੰਨ ਕੇ ਚੱਲੋ ਜਿਵੇਂ ਆਪਾਂ ਦਾਣਾ, ਦਾਣੇ ਨੂੰ ਆਪਾਂ ਮਾੜਾ ਮੋਟਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਮੱਖਣੀ, ਉਹਦੇ ਨਾਲ ਐਂ ਝੱਸ ਕੇ ਵੀ ਪਾ ਸਕਦੇ ਹਾਂ ਆਪਾਂ, ਪਰ ਤੱਤੀ ਕਰਕੇ ਨਹੀਂ ਪਾਉਣੀ ਮੱਖਣੀ ਮੇਰਾ ਭਰਾ, ਤੱਤੀ ਨਹੀਂ ਕਰਨੀ, ਠੀਕ ਆ। ਮੱਖਣੀ ਨੂੰ ਦਾਣੇ ਦੇ ਨਾਲ ਝੱਸ ਕੇ ਬੇਸ਼ੱਕ ਦੀ ਤੁਸੀਂ ਪਾ ਸਕਦੇ ਹੋ, ਪਰ ਉਹਦਾ ਵੀ ਹਿਸਾਬ ਕਿਤਾਬ ਵੀ ਇਹ ਆ ਵੀ ਦਿਨ ਖੜ੍ਹਾ ਹੋਵੇ, ਦਾਣੇ ਦੋ ਵਜੇ, ਡੇਢ ਵਜੇ, ਦੋ ਵਜੇ ਪੈਂਦੇ ਹੋਣ ਆਪਣੇ, ਠੀਕ ਆ। ਇਹ ਨਹੀਂ ਹੈਗਾ ਵੀ ਆਪਾਂ ਸ਼ਾਮ ਨੂੰ ਦਾਣਾ ਪਾਤਾ, ਉਹ ਉਹ ਵੀ ਸਾਈਡ ਇਫੈਕਟ ਕਰੂਗੀ। ਪਰ ਜੇ ਤੁਸੀਂ ਹਜੇ ਨਾ ਵੀ ਪਾਓ ਤਾਂ ਵੀ ਬੈਟਰ ਆ, ਮੱਖਣੀ ਜੇ ਹਜੇ ਨਾ ਪਾਓ, ਉਦੋਂ ਬਾਅਦ ਸਿੱਧੀ ਦੇ ਦਿਓ, ਠੀਕ ਆ। ਮੰਨ ਕੇ ਚਲੋ ਆਪਾਂ ਧੁੱਪਾਂ ਲਵਾਉਣੇ ਆ ਕਬੂਤਰਾਂ ਨੂੰ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਮੱਖਣੀ ਦੇ ਕੇ ਵੀ ਧੁੱਪਾਂ ਲਵਾ ਸਕਦੇ ਆ, ਕੋਈ ਚੱਕਰ ਨਹੀਂ, ਉਹਦਾ ਬਹੁਤ ਵਧੀਆ ਰਿਜ਼ਲਟ ਦੇਣਾ ਉਹਨੇ ਮੱਖਣੀ ਨੇ, ਠੀਕ ਆ। ਆਪਾਂ ਡ ਡਲੀਆਂ ਵੱਟ ਲੈਣੀਆਂ, ਚਾਹੇ ਤੁਸੀਂ ਸਰੰਜ ਨਾਲ ਵੀ ਦੇ ਸਕਦੇ ਹੋ। ਮੰਨ ਕੇ ਚੱਲੋ ਸਰੰਜ ਦੇ ਮੂਹਰੇ ਕੁੱਪਾ ਲੱਗ ਜਾਂਦਾ, ਉਹ ਖਿੱਚ ਲਈ, ਪਤਲੀ ਹੋ ਜਾਂਦੀ ਨਾ ਮੱਖਣੀ ਪਿਘਲ ਕੇ, ਉਹਨੂੰ ਖਿੱਚ ਕੇ ਦੇ ਵੀ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ, ਮਿਣ ਕੇ ਉਨੀ ਵੀ ਦਿੱਤੀ ਜਾਂਦੀ ਹੈ, ਉਵੇਂ ਵੀ ਮੱਖਣੀ ਦੇਣ ਦਾ ਤਰੀਕਾ। ਬਾਕੀ ਖੁਰਾਕ ਪਾਇਓ ਭਰਾ ਆਪਣੇ ਤੇਲ ਵਾਲੀ, ਖੁਸ਼ਕ ਖੁਰਾਕ ਜਮਾਂ ਨਹੀਂ ਪਾਉਣੀ, ਖੁਸ਼ਕ ਜਮਾਂ ਬੰਦ ਕਰ ਦਿਓ। ਅਤੇ ਬਾਕੀ ਜਿਹਨੂੰ ਤੁਸੀਂ ਫੋਲੋ ਕਰਦੇ ਹੋ, ਜੇ ਉਹਦੇ ਹਿਸਾਬ ਨਾਲ ਚੱਲਣਾ ਉਹਦੇ ਅਕੋਰਡਿੰਗ ਚੱਲ ਪਿਓ, ਕੋਈ ਚੱਕਰ ਨਹੀਂ ਬਾਈ। ਜੇ ਤੁਸੀਂ ਮੈਨੂੰ ਫੋਲੋ ਕਰਦੇ ਹੋ, ਮੇਰੇ ਹਿਸਾਬ ਨਾਲ ਚੱਲਦੇ ਹੋ, ਮੇਰੇ ਹਿਸਾਬ ਨਾਲ। ਪਰ ਮੈਂ ਤਾਂ ਹਰੇਕ ਵਾਰੀ ਇੱਕ ਹੀ ਗੱਲ ਕਹਿਣਾ ਹੁੰਦਾ ਵੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਵੀ ਮੈਂ ਇੱਕ ਪਰਸੈਂਟ ਚੀਜ਼ ਨਾ ਤਾਂ ਮਿਸਗਾਈਡ ਕਰਾਂ ਵੀ ਪੁੱਠੇ ਰਾਹ 'ਤੇ ਪਾਵਾਂ, ਨਾ ਮੈਂ ਇੱਕ ਵੀ ਚੀਜ਼ ਕੋਈ ਗਲਤ ਦੱਸਾਂ। ਜੋ ਮੈਂ ਤਜਰਬਾ ਕਰਿਆ ਆਪਦੀ ਜ਼ਿੰਦਗੀ ਦਾ ਮੈਂ ਉਹੀ ਦੱਸੂ, ਹੈ ਨਾ। ਜਿਹੜੀ ਚੀਜ਼ ਨਹੀਂ ਦੱਸ ਸਕਦੇ ਉਹ ਨਹੀਂ ਦੱਸ ਸਕਦੇ, ਉਹ ਆਪਾਂ ਕਹਿ ਦਈਦਾ ਵੀ ਇਹ ਨਹੀਂ ਦੱਸਣੀ। ਆਪਾਂ ਤੁਹਾਨੂੰ ਐਂ ਦੱਸ ਸਕਦੇ ਵੀ ਐਂ ਕਰ ਲਓ, ਉਦੋਂ ਗਾਂਹ ਤੁਸੀਂ ਆਪ ਦਾ ਦਿਮਾਗ ਲੜਾਉਣਾ ਬਾਈ। ਅਤੇ ਬਾਕੀ ਜਿਹਨੇ ਦਵਾਈ ਲਾਉਣੀ ਹੈ, ਪਰ ਪੱਟਣ ਤੋਂ ਖਿੱਚਣ ਤੋਂ ਪਹਿਲਾਂ ਬਾਈ ਘੱਟੋ ਘੱਟ ਦਸ ਦਿਨ ਪਹਿਲਾਂ ਦਵਾਈ ਲਾ ਲਿਓ ਭਰਾ ਆਪਣੇ।
ਕਿਤੇ ਇਹ ਨਾ ਹੋਵੇ ਤੁਸੀਂ ਦੋ ਦਿਨਾਂ ਨੂੰ ਪਰ ਖਿੱਚਣੇ ਤੇ ਅੱਜ ਤੁਸੀਂ ਦਵਾਈ ਲਾਤੀ ਬਾਈ, ਪਰ ਬਹੁਤ ਜ਼ਿਆਦਾ ਬਰੀਕ ਆਉਣਗੇ, ਹੋ ਸਕਦਾ ਵੀ ਪਰ ਵਿੱਚੋਂ ਮਿਸ ਵੀ ਹੋ ਜਾਣ, ਬਿਰਲੇ ਵੀ ਰਹਿ ਜਾਣ, ਠੀਕ ਆ। ਟਾਈਮ ਵੀ ਵੱਧ ਲੱਗ ਸਕਦਾ, ਕਬੂਤਰ ਬਿਮਾਰ ਵੀ ਹੋ ਸਕਦੇ ਆ, ਸੁੱਕ ਵੀ ਸਕਦੇ ਆ ਕਬੂਤਰ, ਕੁਛ ਵੀ ਹੋ ਸਕਦਾ। ਵੀ ਵੀਰ ਬਣ ਕੇ ਇਹ ਚੀਜ਼ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖਿਓ। ਅਤੇ ਬਾਕੀ ਕੋਈ ਨਾ, ਬਾਬੇ ਦੀ ਕਿਰਪਾ ਨਾਲ ਹੈ ਨਾ ਮਿਹਨਤ ਕਰੋ। ਆਪਾਂ ਤਾਂ ਕਹਿੰਦੇ ਸਭ ਦੀਆਂ ਮਿਹਨਤਾਂ ਨੂੰ ਗੁਰੂ ਮਹਾਰਾਜ ਫਲ ਲਾਉਣ। ਜਿੰਨੇ ਕੁ ਜੋਗੇ ਹੈਗੇ ਆ ਸੇਵਾ ਕਰੀ ਜਾਂਦੇ ਆ, ਸੇਵਾ ਹੀ ਆ। ਅਤੇ ਬਾਕੀ ਜਿੰਨਾ ਕੁ ਸਿੱਖਿਆ ਦੱਸਾਂਗੇ, ਜਿੰਨਾ ਕੁ ਆਪ ਨੂੰ ਪਤਾ ਉਹ ਵੀ ਦੱਸਾਂਗੇ, ਜਿਹੜਾ ਜਿਹਤੋਂ ਸਿੱਖਿਆ ਉਹ ਉਵੇਂ ਦੱਸਾਂਗੇ, ਜਿਹੜਾ ਆਪਦੇ ਮੱਤ ਦਾ ਆਪਦੇ ਉਸਤਾਦ ਦਾ ਦੱਸਿਆ ਵਾ ਉਹ ਆਪਾਂ ਆਪ ਦੱਸੀ ਹੋਈ ਜਾਂਦੇ ਹਾਂ। ਅਤੇ ਬਾਕੀ ਮਿਹਨਤ ਕਰੋਗੇ, ਮਿਹਨਤ ਅਤੇ ਤੰਦਰੁਸਤੀ ਨੇ ਬਾਈ ਜਿਤਾਉਣਾ। ਅੱਧੇ ਬੰਦੇ ਤਾਂ ਹੁਣ ਮਿਸਗਾਈਡ ਹੋ ਕੇ ਆਪਦੇ ਕਬੂਤਰ ਬਿਮਾਰ ਕਰ ਲੈਣਗੇ, ਆਪਦੇ ਕਬੂਤਰਾਂ ਨੂੰ ਕੋਈ ਨਾ ਕੋਈ ਨੁਕਸ ਪਾ ਲੈਣਾ। ਵਿੱਚ ਤਾਂ ਬੰਦਿਆਂ ਨੇ ਦਵਾਈਆਂ ਦੋ ਦੋ ਵਾਰੀ ਲਾਤੀਆਂ, ਸਾਡੇ ਕਬੂਤਰਾਂ ਨੇ ਮੜੱਪ ਨਹੀਂ ਕੱਢੇ, ਦਵਾਈ ਫੇਰ ਠੋਕਤੀ। ਉਹ ਤੋਂ ਬਾਅਦ ਫੋਨ ਲਾ ਕੇ ਕਹਿੰਦਾ ਬਾਈ ਕਬੂਤਰ ਸੁੱਕੀ ਜਾਂਦਾ, ਜਦੋਂ ਗਲੱਸੀ ਜਾਂਦੇ ਆ। ਜਦੋਂ ਬੰਦੇ ਤੋਂ ਸਾਰੀਆਂ ਗੱਲਾਂ ਪਹਿਲਾਂ ਤਾਂ ਫਿਰ ਬੰਦਾ ਦੱਸਦਾ ਨਹੀਂ ਹੈ ਨਾ, ਜਦੋਂ ਫਿਰ ਕਹਿ ਦਈਦਾ ਅਗਲੇ ਨੂੰ ਚੰਗਾ ਫਿਰ ਬਾਈ ਮੇਰੇ ਤਾਂ ਹੱਥ ਖੜ੍ਹੇ, ਜੇ ਤੂੰ ਸਹੀ ਗੱਲ ਹੀ ਨਹੀਂ ਦੱਸਦਾ, ਮੈਥੋਂ ਹੀ ਲੁਕੋ ਰੱਖੀ ਜਾਂਦਾ ਹੈ ਨਾ, ਵੀ ਇਹਨੂੰ ਕੋਈ ਨਾ ਕੋਈ ਚੀਜ਼ ਕਰੀ ਵੀਰੇ। ਹਾਂ ਦਵਾਈ ਲਾਈ ਸੀ, ਮੜੱਪਾਂ ਵਾਲੀ ਦਵਾਈ ਲਾਈ ਸੀ, ਬਸ ਉਹ ਰਿਜ਼ਲਟ ਉੱਥੇ ਨਿਕਲ ਆਉਂਦਾ ਗੱਲ ਦਾ। ਬਾਕੀ ਹੈ ਨਾ ਕੋਈ ਚੱਕਰ ਨਹੀਂ, ਜਿੰਨਾ ਕੁ ਹੈਗਾ ਵੀਰੇ ਮੈਂ ਸਾਥ ਦੇਈ ਜਾਣਾ, ਸਾਥ ਦੇਵਾਂਗੇ ਜ਼ਰੂਰ, ਕਿਉਂਕਿ ਉੱਡਣੀ ਮਿਹਨਤ ਕਿਸਮਤ ਆ ਸਭ ਦੀ। ਮਿਹਨਤ ਕਰੋਗੇ, ਤੰਦਰੁਸਤ ਰੱਖੋਗੇ, ਠੀਕ ਹੈ, ਕਿਸਮਤ ਬਲਵਾਨ ਹੋਈ ਤਾਂ ਜਿੱਤੋਗੇ, ਨਹੀਂ ਲਾਸਟਾਂ 'ਚ ਤਾਂ ਲਾਜ਼ਮੀ ਤੁਹਾਡਾ ਐਂ ਨਹੀਂ ਹੈਗਾ ਵੀ ਟਾਈਮ ਨਾਲ ਜਾ ਕੇ ਉਹ ਮੁੜਿਆ ਅਤੇ ਬਹਿ ਗਿਆ, ਉੱਡੂਗਾ ਕਬੂਤਰ ਬਾਬੇ ਦੀ ਕਿਰਪਾ ਨਾਲ, ਇੰਨਾ ਕੁ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ। ਅਤੇ ਬਾਕੀ ਜਿੰਨੇ ਭਰਾ ਜੁੜੇ ਆ ਬਹੁਤ ਧੰਨਵਾਦ, ਕੋਟਨ ਕੋਟ ਤੁਹਾਡੇ ਰਿਣੀ ਰਹਾਂਗੇ, ਸੁਣਦੇ ਹੋ ਤੁਸੀਂ ਮੈਨੂੰ ਹੈ ਨਾ। ਅਤੇ ਕਿਉਂਕਿ ਅੱਜ ਕੱਲ੍ਹ ਦਾ ਦੌਰ ਇਹੋ ਜਿਹਾ ਬਾਈ, ਕਿਸੇ ਨੂੰ ਸੁਣ ਵੀ ਨਹੀਂ ਰਿਹਾ ਕੋਈ, ਬਹੁਤ ਔਖਾ, ਕੋਈ ਬੰਦਾ ਹੀ ਆ ਜਿਹਨੂੰ ਕੋਈ ਸੁਣਦਾ। ਅਤੇ ਅੱਜ ਕੱਲ੍ਹ ਸੁਣਾਉਣਾ ਵੀ ਬਹੁਤ ਔਖਾ ਹੋਇਆ ਪਿਆ ਕੰਮ। ਜੇ ਕੋਈ ਗਿਆਨ ਦੀ ਗੱਲ ਵੀ ਦੱਸਦੇ ਤਾਂ ਵੀ ਨਹੀਂ ਕੋਈ ਸੁਣ ਕੇ ਰਾਜੀ, ਅਗਲਾ ਕਹਿੰਦਾ ਛੱਡ ਯਾਰ। ਪਰ ਆਪਾਂ ਜਿੰਨੀਆਂ ਦੱਸੀਆਂ ਗੱਲਾਂ ਗਿਆਨ ਦੀਆਂ ਦੱਸੀਆਂ, ਇਹ ਅੱਜ ਨਹੀਂ, ਜਦੋਂ ਬੰਦਾ ਕੋਈ ਲਾਈਨ ਦੇ ਵਿੱਚ ਸਿੱਖ ਜਾਂਦਾ ਨਾ, ਕੋਈ ਕੁਛ ਪਰਸੈਂਟ ਆਪਾਂ ਕਹਿ ਦਿੰਦੇ ਹਾਂ ਵੀ ਵੱਧ ਜਾਂਦਾ, ਫਿਰ ਉਹਨੂੰ ਪਤਾ ਲੱਗਦਾ ਵੀ ਉਹ ਗੱਲਾਂ ਤਾਂ ਯਾਰ ਦੱਸੀਆਂ ਹੋਈਆਂ ਸੀ, ਉਹ ਸੱਚ ਸੀਗੀਆਂ। ਜਿੰਨਾ ਚਿਰ ਬੰਦੇ ਨੂੰ ਕੋਈ ਰਾਹ ਨਹੀਂ ਪਤਾ ਹੁੰਦਾ, ਉਨਾ ਚਿਰ ਉਹ ਬੰਦੇ ਨੂੰ ਹਰੇਕ ਗੱਲ ਐਂ ਲੱਗਦੀ ਵੀ ਤਾਂ ਊਈਂ ਹੋਊ। ਜਦੋਂ ਤੁਸੀਂ ਇਹ ਲੀਹ 'ਤੇ ਚੜ੍ਹੇ ਨਾ, ਤੁਹਾਨੂੰ ਪਤਾ ਲੱਗ ਜਾਂਦਾ ਵੀ ਹਾਂ ਯਾਰ ਆਹ ਗੱਲਾਂ ਤਾਂ ਵਾਕਈ ਸਹੀ ਸੀ। ਪਰ ਤੁਸੀਂ ਐਤਕੀ ਸਾਲ ਤਜਰਬਾ ਕਰੋ ਨਾ, ਜਿਹੜੀਆਂ ਨੇ ਮੈਂ ਗੱਲਾਂ ਦੱਸੀ ਜਾਂਦਾ, ਮੈਂ ਕਹਿਣਾ ਯਾਰ ਜੇ ਤੁਹਾਡਾ ਨਹੀਂ ਉੱਡਦੇ ਕਬੂਤਰ ਉੱਡਣਗੇ ਐਤਕੀ। ਇੰਨਾ ਕੋਈ ਬੰਦਾ ਕਹਿੰਦਾ ਨਹੀਂ ਹੁੰਦਾ, ਆਪਾਂ ਕਹਿਣੇ ਆ। ਅਤੇ ਬਾਕੀ ਪਰ ਪਰ ਆਪਦਾ ਧਿਆਨ ਨਾਲ ਉਹ ਕਰਿਓ ਭਰਾ ਆਪਣੇ। ਇੱਕ ਜਿਹੜੇ ਭਰਾਵਾਂ ਨੇ ਹੈ ਨਾ ਪਰ ਉਹ ਕਰੇ ਆ, ਕਬੂਤਰਾਂ ਨੂੰ ਖੁੱਡਿਆਂ ਦੇ ਵਿੱਚੋਂ ਡੰਡੇ ਲਾਹ ਦਿਓ। ਕਈ ਵਾਰੀ ਬੰਦਿਆਂ ਨੂੰ ਵਹਿਮ ਹੋ ਜਾਂਦਾ ਹੁੰਦਾ, ਖੰਭ ਵੀ ਤੜਾ ਲੈਂਦੇ ਆ, ਕਈ ਵਾਰੀ ਖੰਭ ਬਿਰਲੇ ਵੀ ਆ ਜਾਂਦੇ ਆ, ਪਤਲੇ ਵੀ ਆ ਜਾਂਦੇ ਆ। ਇਹ ਕਾਰਨ ਉਹਦੇ ਨਾਲ ਹੀ ਆ ਵੀ ਛੇਤੀ ਕੁੱਲਿਆਂ 'ਤੇ ਕਬੂਤਰ ਤਾਹਾਂ ਡੰਡਿਆਂ 'ਤੇ ਚੜ੍ਹ ਕੇ ਬੈਠਣ ਲੱਗ ਜਾਂਦੇ ਆ। ਡੰਡੇ ਜ਼ਰੂਰ ਲਾਹ ਦਿਓ ਵੀ ਥੱਲੇ ਹੀ ਰਹਿਣ ਕਬੂਤਰ। ਇੱਕ ਕੱਚੇ ਫਰਾਂ 'ਤੇ ਧੁੱਪ ਨਾ ਲਵਾਇਓ ਜਮੀ, ਜਿੰਨਾ ਚਿਰ ਕਬੂਤਰ ਪ੍ਰੋਪਰ ਸਰ ਨਹੀਂ ਆਉਂਦੇ ਧੁੱਪ ਨਾ ਲਵਾਇਓ ਤਾਂ ਵਧੀਆ ਗੱਲ ਆ।
ਆਪਦਾ ਢੰਗ ਹੀ ਉਹੋ ਜਿਹਾ ਰੱਖਿਓ, ਹੈ ਨਾ। ਜੇ ਧੁੱਪ ਲਵਾਉਣੀ ਵੀ ਹੈ ਤੇ ਸਾਰ ਆਏ ਤੋਂ ਬਾਅਦ ਹੀ ਲਵਾਉਣੀ ਹੈ ਬਸ। ਉਦੋਂ ਚਾਹੇ ਤੁਸੀਂ ਕਾਹਲੀ ਨਾ ਕਰਿਓ, ਚਾਹੇ ਦਸ ਦਿਨ ਲੇਟ ਕੱਢ ਲਿਓ ਕਬੂਤਰ, ਪਰ ਦਸ ਦਿਨ ਜਦੋਂ ਸਾਰ ਆ ਗਏ, ਦਸ ਦਿਨ ਪੂਰੀ ਵਧੀਆ ਧੁੱਪ ਲੱਗੇ, ਜਿਵੇਂ ਅੱਠ ਨੌ ਵਜੇ ਪਾ ਤੇ ਸੱਤ ਵਜੇ, ਬਾਰਾਂ ਇੱਕ ਵਜੇ ਤੇ ਧੁੱਪ ਦੋ ਵਜੇ ਤੇ ਲੱਗੇ ਕਬੂਤਰਾਂ ਨੂੰ। ਜਦੋਂ ਦਾਣੇ ਪਾਉਣੇ ਉਦੋਂ ਪਹਿਲਾਂ ਖੁੱਡੇ 'ਚ ਛੱਡ ਤੇ ਅੱਧੇ ਪੌਣੇ ਘੰਟੇ ਬਾਅਦ ਪਾਣੀ ਨਾ ਰੱਖਿਓ, ਦਾਣੇ ਰੱਖ ਦਿਓ। ਉਦੋਂ ਅੱਧੇ ਪੌਣੇ ਘੰਟੇ ਬਾਅਦ ਪਾਣੀ ਰੱਖ ਦਿਓ। ਜਦੋਂ ਦਾਣੇ ਰੱਖਦੇ ਅੱਧੇ ਪੌਣੇ ਘੰਟੇ ਬਾਅਦ ਪਾਣੀ ਰੱਖ, ਛੱਡਣ ਸਾਰ ਖੁੱਡੇ 'ਚ ਪਹਿਲਾਂ ਪਾਣੀ ਨਹੀਂ, ਦਾਣੇ ਰੱਖਣੇ ਆ, ਉਦੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਫੇਰ ਪਾਣੀ ਰੱਖਣਾ। ਕਬੂਤਰ ਉਹਦੇ ਨਾਲ ਵੀ ਖਰਾਬ ਹੋਣਗੇ। ਜੇ ਤੁਸੀਂ ਛੱਡਣ ਸਾਰ ਪਾਣੀ ਰੱਖਤਾ, ਗਰਮ ਸਰਦ ਹੋ ਕੇ ਬਿਮਾਰ ਵੀ ਹੋ ਸਕਦੇ ਆ, ਸੁੱਕ ਵੀ ਸਕਦੇ ਆ। ਬਾਕੀ ਉਹਨਾਂ ਦੀ ਦਾਣੇ ਦੀ ਜਿਹੜੀ ਭੁੱਖ ਆ ਉਹ ਮਰ ਵੀ ਸਕਦੀ ਆ। ਉਦੋਂ ਬਾਅਦ ਉਹ ਪਾਣੀ 'ਤੇ ਦਾਣਾ ਘੱਟ ਖਾਣਗੇ, ਪਾਣੀ ਵੱਧ ਪੀਆ ਕਰਨਗੇ, ਫਿਰ ਉਹ ਕੰਮ ਖਰਾਬ ਹੋ ਜੂ, ਉਹ ਵੀ ਮਾੜਾ। ਜਿੰਨਾ ਹੁਣ ਪਾ ਸਕਦੇ ਉਹਨਾਂ ਨੂੰ ਤਾਜ਼ਾ ਪਾਣੀ, ਠੀਕ ਹੈ, ਤਾਜ਼ਾ ਪਾਣੀ ਪਾਓ। ਜਿੰਨੇ ਦੋ ਵਾਰੀ ਪਾ ਸਕਦੇ ਹੋ, ਜੇ ਦੋ ਵਾਰੀ ਪਾ ਸਕਦੇ ਤਾਂ ਵੀ ਚੰਗਾ। ਜਿੰਨਾ ਯਾਰ ਹੁਣ ਇਹ ਜੇ ਜੇ ਤੁਸੀਂ ਇਹਨਾਂ ਨੂੰ ਡਰਾਈ ਨਾ ਕਰੋਗੇ ਤਾਂ ਚੰਗਾ। ਹੁਣ ਡਰਾਈ ਕਰਨ ਨੁਕਸਾਨ ਖਾਓਗੇ। ਤੇਲ 'ਤੇ ਰੱਖੋ, ਖੁਸ਼ ਰੱਖੋ ਬਸ। ਡਰਾਈ ਕਰਨ ਦੀ ਤਾਂ ਲੋੜ ਨਹੀਂ। ਡਰਾਈ ਤਾਂ ਤੁਹਾਡੇ ਜਦੋਂ ਤੁਸੀਂ ਸਾ ਉਹ ਕੱਢਣੇ ਹੋਏ ਨਾ ਕਬੂਤਰ, ਉਦੋਂ ਪੰਜ ਸੱਤ ਦਿਨ ਪਹਿਲਾਂ ਤੁਹਾਡੇ ਡਰਾਈ ਆਟੋਮੈਟਿਕ ਹੀ ਹੋਣੇ ਸ਼ੁਰੂ ਹੋ ਜਾਣੇ ਆ ਇਹ। ਜਦੋਂ ਧੁੱਪਾਂ ਲੱਗਣ ਲੱਗ ਗਈਆਂ ਨਾ, ਡਰਾਈ ਤਾਂ ਧੁੱਪ ਨੇ ਕਰਨੇ ਆ। ਵਿਟਾਮਿਨ ਡੀ ਤਾਂ ਇਹਨਾਂ ਨੇ ਉਦੋਂ ਪੂਰੀ ਕਰ ਲੈਣੀ ਆ ਆਪਦੀ, ਸਾਰਾ ਕੁਛ ਸਹੀ ਹੋ ਜਾਣਾ। ਪਰ ਡਰਾਈ ਨਾ ਕਰਿਓ ਭਰਾ ਆਪਣੇ। ਅਤੇ ਬਾਕੀ ਬਾਹਲੀਆਂ ਗੱਲਾਂ ਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹੈ। ਅਤੇ ਭਰਾ ਆਪਣੇ ਜਿਹੜਾ ਫੋਨ ਲਾਉਂਦਾ ਹੁੰਦਾ ਮੇਰਾ ਭਰਾ, ਮੈਨੂੰ WhatsApp 'ਤੇ ਮੈਸੇਜ ਕਰ ਲਿਆ ਕਰੋ। ਫੋਨ ਫਾਨ ਘੱਟ ਚੱਕਿਆ ਜਾਂਦਾ ਕਿਉਂਕਿ ਮੈਂ ਵੀ ਬਿਜ਼ੀ ਚੱਲ ਰਿਹਾ। ਵੀਹ ਤਰੀਕ ਤੋਂ ਬਾਅਦ ਵਿਹਲਾ ਹੂੰ, ਪੰਦਰਾਂ ਪੰਦਰਾਂ ਤੋਂ ਸੌਰੀ ਤੇਰ੍ਹਾਂ ਚੌਦਾਂ ਤੋਂ ਬਾਅਦ ਮੈਂ ਵਿਹਲਾ ਹੂੰ, ਉਦੋਂ ਹੀ ਫੋਨ ਚੱਕਣ ਲੱਗਾਂਗੇ। WhatsApp 'ਤੇ ਮੈਂ ਸਭ ਦੀਆਂ ਰਿਕਾਰਡਿੰਗਾਂ ਸੁਣੀ ਜਾਂਦਾ, ਜਿਹਦਾ ਰਿਪਲਾਈ ਪਤਾ ਲੱਗ ਜਾਂਦਾ ਉਹਦਾ ਕਰ ਵੀ ਦਈਦਾ, ਕਈ ਵਾਰੀ ਨਹੀਂ ਵੀ ਕਰਿਆ ਜਾਂਦਾ ਰਿਪਲਾਈ, ਉਹਦੇ ਲਈ ਮਾਫੀ ਚਾਹੁੰਦਾ। ਅਤੇ ਬਾਕੀ ਓਕੇ ਆ, ਹੈ ਨਾ। ਮਿਹਨਤ ਕਰੋ ਯਾਰ, ਮਿਹਨਤ ਅਤੇ ਤੰਦਰੁਸਤੀ ਦੋ ਚੀਜ਼ਾਂ ਨੇ ਭਰਾਵਾ, ਸਾਰਾ ਕੁਝ ਸੈੱਟ ਕਰ ਦੇਣਾ, ਪੱਟ ਕੇ ਲੈ ਜਾਓਗੇ ਸਭ ਕੁਛ। ਬਾਕੀ ਕਰਮ ਹੈ ਨਾ। ਅਤੇ ਬਾਹਲੀਆਂ ਗੱਲਾਂ ਨਾ ਕਹਿੰਦੇ ਖਿਮਾ ਦੇ ਜਾਚਕ ਹੈ। ਅਤੇ ਜ਼ਰੂਰ ਸਾਥ ਦਿਓ। ਚੈਨਲ ਆਪਣਾ ਨਵਾਂ ਹੈ ਤੇ ਸਬਸਕ੍ਰਾਈਬ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ, ਵੀਡੀਓ। ਚੈਨਲ ਆਪਣਾ ਇਹ ਨਵਾਂ ਜਿਹੜਾ ਆਪਾਂ ਕਰੋ ਭਰਾ ਆਪਣੇ, Wirasti Shonk Punjab De YouTube channel, ਇਹਦੀ ਵੀਡੀਓ ਪਾਉਣੇ ਆਪਾਂ ਦਿਲ ਦੀਆਂ ਗੱਲਾਂ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।